ਲਗਾਤਾਰ ਜਾਰੀ ਹੈ। ਪਿਛਲੇ ਕਈ ਮਹੀਨਿਆਂ ਤੋਂ ਇਹ ਲਗਾਤਾਰ ਜਾਰੀ ਹੈ। ਕਿਸਾਨਾਂ ਨੂੰ ਜਿੱਥੋਂ ਆਮ ਲੋਕਾਂ ਦਾ ਸਮਰਥਨ ਮਿਲ ਰਿਹਾ ਹੈ, ਹੁਣ ਉੱਥੇ ਹੀ ਸਿਆਸੀ ਆਗੂ ਵੀ ਕਿਸਾਨ ਆਗੂ ਦੇ ਜਿਹੜੇ ਸਮਰਥਨ ਦੇ ਵਿੱਚ ਆ ਗਏ ਨੇ। ਦੱਸੇ ਕਿ ਹੁਣ ਪੰਜਾਬ ਕਾਂਗਰਸ ਦੇ kisan wing ਦੇ ਵੀ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਜਿਹੜੇ ਸਮਰਥਨ ਦੇ ਵਿੱਚ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਪੰਜਾਬ congress kisan wing ਦੇ ਆਗੂ ਨੇ ਇੱਕ ਦਿਨ ਦੀ ਭੁੱਖ ਹੜਤਾਲ ਤੇ ਬੈਠੇ ਹਨ ਅਤੇ ਇਹਨਾਂ ਕਿਸਾਨਾਂ ਨੇ ਕਿਸਾਨ ਆਗੂ dallewal ਦੇ ਸਮਰਥਨ ਦੇ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਵੀ ਸ਼ੁਰੂ ਕਰ ਦਿੱਤੀ ਹੈ। ਤੇ ਚੰਡੀਗੜ੍ਹ ਦੇ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਜਿਹੜੀ ਹੈ kisan wing ਦੇ ਆਗੂਆਂ ਦੇ ਵੱਲੋਂ ਕੀਤੀ ਗਈ ਹੈ। ਕਿਸਾਨਾਂ ਦੇ ਸਮਰਥਨ ਦੇ ਵਿੱਚ ਪੰਜਾਬ ਕਾਂਗਰਸ ਵਿੰਗ ਦੇ ਕਿਸਾਨ ਆਗੂ ਜਿਹੜੇ ਨੇ ਆ ਚੁੱਕੇ ਨੇ ਤੇ dallewal ਦੇ ਭੁੱਖ ਹੜਤਾਲ ਦਾ ਸਮਰਥਨ ਉਹਨਾਂ ਦੇ ਵੱਲੋਂ ਵੀ ਇੱਕ ਦਿਨ ਦੀ ਭੁੱਖ ਹੜਤਾਲ ਰੱਖ ਕੇ ਕੀਤੀ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ kisan wing ਦੇ ਆਗੂ। ਚੰਡੀਗੜ੍ਹ ਦੇ ਵਿਖੇ ਕਾਂਗਰਸ ਜਿਹੜੀ ਹੈ ਸਪੋਰਟ ਦੇ ਵਿੱਚ ਆਈ ਹੋਈ ਹੈ। ਚੰਡੀਗੜ੍ਹ ਦੇ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਕਿਸਾਨ ਆਗੂ। ਦੱਸਦੇ ਕਿ ਕਿਸਾਨ ਆਗੂ dallewal ਦੇ ਸਮਰਥਨ ਦੇ ਵਿਖੇ ਜਿਹੜਾ ਹੈ ਇੱਕ ਰੋਜ਼ਾ ਭੁੱਖ ਹੜਤਾਲ ਜਿਹੜਾ ਹੈ ਚੰਡੀਗੜ੍ਹ ਦੇ ਵਿਖੇ ਰੱਖਿਆ ਗਿਆ ਹੈ। ਕਿਸਾਨ ਆਗੂ dallewal ਦੇ ਸਮਰਥਨ ਦੇ ਵਿੱਚ ਇਹ ਭੁੱਖ ਹੜਤਾਲ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਦੇ ਕਿ ਕਿਸਾਨਾਂ ਦੇ ਸਮਰਥਨ ਦੇ ਵਿੱਚ ਪੰਜਾਬ ਕਾਂਗਰਸ ਦਾ kisan wing ਜਿਹੜਾ ਹੈ ਉਹ ਆ ਚੁੱਕਿਆ ਹੈ। kisan wing ਦੇ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿਖੇ ਜਿਹੜਾ ਇੱਕ ਰੋਜ਼ਾ ਭੁੱਖ ਹੜਤਾਲ ਰੱਖੀ ਗਈ ਹੈ। ਉਹਨਾਂ ਦੇ ਵੱਲੋਂ ਕਿਸਾਨਾਂ ਨੂੰ ਸਪੋਰਟ ਕੀਤਾ ਜਾ ਰਿਹਾ ਹੈ। ਸਪੋਰਟ ਕਰਨ ਦੇ ਵੱਖ-ਵੱਖ ਤਰੀਕੇ ਜਿਹੜੇ ਨੇ।
ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕਿਸਾਨ ਨੇਤਾ dallewal ਭੁੱਖ ਹੜਤਾਲ ਤੇ ਬੈਠੇ ਨੇ ਤੇ ਉਹਨਾਂ ਦੀ ਭੁੱਖ ਹੜਤਾਲ ਦਾ ਇੱਕੀਸਵਾਂ ਦਿਨ ਹੈ ਤੇ ਉਹਨਾਂ ਨੂੰ ਸਮਰਥਨ ਕਰਨ ਵਾਸਤੇ ਤੁਸੀਂ ਇਸ ਵੇਲੇ ਪੰਜਾਬ ਕਾਂਗਰਸ ਦੇ ਆਫਿਸ ਦੀਆਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਪੰਜਾਬ ਕਾਂਗਰਸ ਦੇ ਜਿਹੜੇ ਨੇਤਾ ਨੇ ਉਹ ਉਹਨਾਂ ਦੇ ਸਮਰਥਨ ਦੇ ਵਿੱਚ ਭੁੱਖ ਹੜਤਾਲ ਤੇ ਬੈਠ ਗਏ ਨੇ। ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਸਰ, ਭੁੱਖ ਹੜਤਾਲ ਤੇ ਤੁਸੀਂ ਬੈਠੇ ਹੋ, ਕੀ ਮੁੱਦਾ ਪੂਰਾ?
ਸਾਡਾ ਜੀ ਸਮਰਥਨ ਆ ਕਾਂਗਰਸ ਦੇ kisan wing ਦਾ। ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨ, ਜਨਰਲ ਸੈਕਟਰੀ, ਮੀਤ ਪ੍ਰਧਾਨ, ਦਫ਼ਤਰ ਇੰਚਾਰਜ ਮਨਜੀਤ ਸਿੰਘ ਕੋਟਫੱਤਾ, ਸਾਰੇ ਅਸੀਂ ਬੈਠੇ ਆ। ਸਾਡਾ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇ ਦੀ dallewal ਦੀ ਸਿਹਤ ਨੂੰ ਵੇਖ ਕੇ ਅਠਾਰਾਂ ਦਿਨ ਜਿੱਦਣ ਹੋਏ ਸੀ, ਅੱਜ ਇੱਕੀ ਦਿਨ ਆ, ਅਸੀਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਨਾਲ ਉੱਥੇ ਸਾਰੀ ਟੀਮ ਗਏ ਸਾਂ। ਉਹਨਾਂ ਦੀ ਹਾਲਤ ਵੇਖ ਕੇ ਉਹਨਾਂ ਨੂੰ ਅਸੀਂ ਸਮਰਥਨ ਜਿਹੜਾ ਆ ਪੂਰੀ ਕਾਂਗਰਸ ਵੱਲੋਂ ਤੇ kisan wing ਵੱਲੋਂ ਸਮਰਥਨ ਦਿੱਤਾ ਆ। ਅਸੀਂ ਉਹਨਾਂ ਦੇ ਨਾਲ ਆ। ਇਸ ਭੁੱਖ ਹੜਤਾਲ ਨੂੰ ਅੱਜ ਇੱਕ ਦਿਨ ਦੀ ਤੇ ਨਹੀਂ ਰੱਖਾਂਗੇ, ਅੱਗੇ ਜ਼ਿਲ੍ਹਿਆਂ ਦੇ ਵਿੱਚ ਲੈ ਕੇ ਜਾਵਾਂਗੇ, ਜ਼ਿਲ੍ਹਿਆਂ ਤੋਂ ਬਲਾਕ ਲੈਵਲ ਤੇ ਲੈ ਕੇ ਜਾਵਾਂਗੇ, ਬਲਾਕ ਲੈਵਲ ਤੋਂ ਪਿੰਡ ਲੈਵਲ ਤੇ ਲੈ ਕੇ ਜਾਵਾਂਗੇ ਤੇ ਸਾਡਾ ਜਿਹੜਾ ਪੂਰਾ ਸਮਰਥਨ ਸਰਦਾਰ ਜਗਜੀਤ ਸਿੰਘ dallewal ਦੇ ਨਾਲ ਹੈ।
ਹੂੰ ਕੀ ਕਹਿੰਦੇ ਹੋ ਸਰ, ਕਿੰਨੀ ਕੁ ਵੱਡੀ ਮੰਗ ਹੈ ਕਿਸਾਨਾਂ ਦੀ? ਕਿਉਂਕਿ ਕਈ ਕਿਸ ਤਰ੍ਹਾਂ ਹੋ ਰਹੀ ਹੈ? ਬੈਠੇ ਨੇ dallewal ਸਾਹਿਬ, ਦੋਹਾਂ ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ dallewal ਕਿੰਨਾ ਕੁ ਵੱਡਾ ਇਸ਼ੂ ਹੈ?
ਇਸ਼ੂ ਤਾਂ ਕੋਈ ਵੱਡਾ ਨਹੀਂ, ਇਹ ਸਾਰੀਆਂ ਉਹੀ ਮੰਗਾਂ ਨੇ ਤੇਰਾਂ ਦੇ ਤੇਰਾਂ ਜੋ ਸੈਂਟਰ ਸਰਕਾਰ ਨੇ ਕਿਸਾਨਾਂ ਨਾਲ ਪਹਿਲੇ ਅੰਦੋਲਨ ਵੇਲੇ ਵਾਅਦੇ ਕੀਤੇ। ਹੁਣ ਤਾਂ ਅੰਦੋਲਨ ਇਹ ਹੋ ਰਿਹਾ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਉਹਨੂੰ ਪੂਰੇ ਕਰੋ, ਕੋਈ ਨਵੀਂ ਮੰਗ ਨਹੀਂ ਆ। ਇਹਨਾਂ ਮੰਗਾਂ ਤੇ ਸੋਚ ਵਿਚਾਰ ਅੱਗੇ ਵੀ ਸਰਕਾਰ ਨੇ ਦੋ ਸਾਲ ਇਹਨਾਂ ਮੰਗਾਂ ਤੇ ਸੋਚ ਵਿਚਾਰ ਕਰਕੇ ਫਿਰ ਹੀ ਇਹਨਾਂ ਮੰਗਾਂ ਲਈ ਯੈਸ ਕੀਤੀ ਖੇਤੀਬਾੜੀ ਮੰਤਰੀ ਨੇ, ਪ੍ਰਧਾਨ ਮੰਤਰੀ ਸਾਹਿਬ ਨੇ, ਇੱਥੋਂ ਤੱਕ ਉਹਨਾਂ ਮਾਫੀ ਮੰਗੀ ਸੀ ਕਿ ਦੇਖੋ ਜੀ, ਅੱਜ ਤੋਂ ਆਪਣੇ ਗੱਲਾਂ ਤੋਂ ਮੁੱਕਰ ਰਹੇ ਨੇ, ਕੋਈ ਨਵੀਂ ਮੰਗ ਨਹੀਂ। ਉਹਨਾਂ ਨੂੰ ਆਪਣੇ ਦੁਹਰਾਏ ਹੋਏ ਸ਼ਬਦ, ਆਪਣੇ ਕੀਤੇ ਹੋਏ ਵਾਅਦੇ ਯਾਦ ਕਰਨੇ ਚਾਹੀਦੇ ਆ। ਤੇ ਤੁਸੀਂ ਜੇ ਇੱਕ ਵਿਅਕਤੀ ਦੀ ਜਾਨ ਲੈ ਕੇ ਵਾਅਦੇ ਪੂਰੇ ਕਰਨੇ, ਫਿਰ ਤਾਂ ਇਹੀ ਕਿਹਾ ਜਾਵੇ ਨਾ ਕਿ ਜੋ ਪੰਜਾਬ ਦੇ ਲੋਕ ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਬਗਾਵਤ ਕਰਦੇ ਨੇ, ਤੁਸੀਂ ਕਦੇ ਅੱਤਵਾਦ ਦਾ ਟੈਗ ਲਾ ਦਿੰਦੇ ਹੋ, ਤਾਂ ਆਖਰ ਨੂੰ ਵਿਅਕਤੀ ਕੋਲ ਰਸਤਾ ਕੀ ਰਹਿ ਜਾਂਦਾ? ਅੱਜ ਉਹ ਮਰਨ ਵਰਤ ਤੇ ਵਿਅਕਤੀ ਬੈਠਾ, ਇਹ ਤੋਂ ਸ਼ਾਂਤਮਈ ਕੋਈ ਪ੍ਰੋਟੈਸਟ ਤਾਂ ਹੋ ਨਹੀਂ ਸਕਦਾ ਕਿ ਬੰਦਾ ਆਪਦੀ ਜਾਨ ਦੇ ਰਿਹਾ, ਕਿਸੇ ਦੀ ਜਾਨ ਨਹੀਂ ਲੈ ਰਿਹਾ, ਤੁਸੀਂ ਫਿਰ ਵੀ ਮੰਗਾਂ ਨਹੀਂ ਮੰਨਦੇ। ਦੂਸਰੀ ਗੱਲ ਕਿ ਪੰਜਾਬ ਸਰਕਾਰ ਨੂੰ ਵਿੱਚ ਕੋਆਪਰੇਟ ਕਰਕੇ, dallewal ਸਾਹਿਬ ਨਾਲ ਮਿਲ ਕੇ, ਜਥੇਬੰਦੀਆਂ ਨਾਲ ਮਿਲ ਕੇ, ਘੱਟੋ ਘੱਟ ਮੁੱਖ ਮੰਤਰੀ ਨਾਲ ਮਿਲ ਕੇ ਕੇਂਦਰ ਤੱਕ ਆਪਣੀ ਗੱਲ ਤਾਂ ਪਹੁੰਚਾਵੇ ਨਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਸਰਕਾਰਾਂ ਇੱਦਾਂ ਨਹੀਂ ਮੰਨਦੀਆਂ। ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਤਾਂ ਉਦੋਂ ਵੀ ਇਹ ਗੱਲਾਂ ਚੱਲੀਆਂ ਸੀ, ਬਹੁਤ ਸਾਰੇ ਦੇਸ਼ ਭਗਤਾਂ ਨੇ ਕਹੀਆਂ ਸੀ ਕਿ ਸ਼ਾਇਦ ਅਸੀਂ ਗੋਰਿਆਂ ਤੋਂ ਆਜ਼ਾਦ ਹੋ ਕੇ ਕਾਲੇ ਅੰਗਰੇਜ਼ਾਂ ਅਧੀਨ ਆ ਜਾਂਗੇ। ਸੋ ਤੁਹਾਨੂੰ ਲੱਗਦਾ ਕਿ ਇਹ ਜੋ ਸਰਕਾਰ ਦੇਸ਼ ਵਿੱਚ ਲੋਕਤੰਤਰ ਚੱਲ ਰਿਹਾ, ਤਾਨਾਸ਼ਾਹੀ ਚੱਲ ਰਹੀ ਆ, ਇਹ ਫਿਰ ਫਿਰ ਬੀਜੇਪੀ ਦੀ ਜਿੱਤ ਚੱਲ ਰਹੀ ਆ? ਕੰਕਰੀਟ ਦੀ ਕੰਧ ਖੜੀ ਕਰ ਦੇਣੀ, ਇਸ ਦਾ ਮਤਲਬ ਤੁਸੀਂ ਪੰਜਾਬ ਨੂੰ ਆਪਦਾ ਹਿੱਸਾ ਹੀ ਨਹੀਂ ਮੰਨਦੇ। ਕੰਕਰੀਟ ਦੀ ਕੰਧ ਖੜੀ ਕਰਨਾ, ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਹਰ ਨਾਗਰਿਕ ਦੇ ਸੰਵਿਧਾਨ ਵਿੱਚ ਕੁਝ ਮੌਲਿਕ ਕਰਤੱਵ ਨੇ, ਕੁਝ ਮੌਲਿਕ ਅਧਿਕਾਰ ਨੇ, ਪਰ ਅੱਜ ਸਾਡੇ ਉਹ ਮੌਲਿਕ ਅਧਿਕਾਰ ਕਿੱਥੇ ਗਏ? ਅਸੀਂ ਪੀਸਫੁਲੀ ਆਪਣੀ ਰਾਜਧਾਨੀ ਨਹੀਂ ਜਾ ਸਕਦੇ। ਸੋ ਬੰਦਾ ਮਰਨ ਵਰਤ ਤੇ ਬੈਠਾ। ਮੈਂ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦਿਆਂਗਾ ਕਿ ਤੁਸੀਂ ਵੀ ਸ਼ਾਂਤਮਈ ਪੱਧਰ ਤੇ ਹਰ ਪਿੰਡ ਵਿੱਚ ਪੰਚਾਇਤ ਜਾਂ ਲੋਕ ਮਿਲ ਕੇ ਆਪਣੇ ਸੱਥਾਂ ਵਿੱਚ, ਆਪਣੇ ਘਰਾਂ ਵਿੱਚ ਇੱਕ ਦਿਨ ਦੀ ਭੁੱਖ ਹੜਤਾਲ ਨਿਸ਼ਚਿਤ ਕਰਕੇ ਜ਼ਰੂਰ।
ਜੀ, ਕਿਸਾਨਾਂ ਨੂੰ ਕਈ ਵਾਰ ਕੋਸ਼ਿਸ਼ ਕੀਤੀ ਤੁਹਾਡੇ ਸੰਭੂ ਬਾਰਡਰ ਤੁਸੀਂ ਵੇਖਿਆ ਹੋਵੇਗਾ, ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ।
ਉਹਨਾਂ ਨੂੰ ਅੱਗੇ ਵਧਣ ਦੇਣਾ ਚਾਹੀਦਾ ਹੈ। ਡੈਮੋਕ੍ਰੇਸੀ ਇੱਥੇ ਰਾਜ ਆ, ਲੋਕ ਰਾਜ ਆ, ਕਿਉਂ ਰੋਕਦੇ ਆ? ਉਹ ਸ਼ਾਂਤਮਈ ਜਾਣਾ ਚਾਹੁੰਦੇ ਨੇ, ਇੱਕ ਸੌ ਇੱਕ ਜਥੇ ਦੇ ਨਾਲ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਦਿੱਲੀ ਜਾਣ ਦਿੱਤਾ ਜਾਣਾ ਚਾਹੀਦਾ। ਫਿਰ ਇਹ ਵੇਖਣਗੇ ਜਿਹੜੇ ਕਹਿ ਰਹੇ ਨੇ ਵੀ ਹਰਿਆਣਾ ਜਿਹੜਾ ਉੱਥੇ ਸਭ ਕੁਝ ਮਿਲ ਰਿਹਾ ਆ, ਇੱਕ ਇੱਕ ਵਾਰੀ ਖੋਲ ਦੇਣਾ, ਫਿਰ ਸਾਰੇ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਸਟੇਟਾਂ ਆ, ਸਾਰੇ ਕਿਸਾਨ ਦਿੱਲੀ ਪਹੁੰਚ ਜਾਣਗੇ। ਪਰ ਇਹਨਾਂ ਨੇ ਚਾਰ ਚੁਫੇਰਿਓਂ ਜਿਹੜੀਆਂ ਬਾਉਂਡਰੀ ਕੀਤੀ ਆ, ਬੰਦ ਕੀਤਾ ਆ, ਕਿਸਾਨ ਉਧਰ ਵੀ ਬੈਠੇ ਨੇ ਯੂਪੀ ਵਾਲੀ ਸਾਈਡ ਤੇ ਵੀ। ਹੁਣ ਸਾਡੇ ਵਾਲੇ ਅਸੀਂ ਖਨੌਰੀ ਜਾ ਕੇ ਆਏ ਸਰਦਾਰ ਸੁਖਪਾਲ ਸਿੰਘ ਖਹਿਰਾ ਨਾਲ, ਉੱਥੇ ਹਰਿਆਣੇ ਦੇ ਕਿਸਾਨ ਵੀ ਬੈਠੇ ਆ। ਬਹੁਤ ਜ਼ਿਆਦਾ ਕਿਸਾਨਾਂ ਨੂੰ ਹਰਿਆਣੇ ਦੇ ਨੂੰ ਮਿਲੇ ਆ ਜਿਹੜੇ ਵਿੱਚ ਆਣ ਕੇ ਬੈਠੇ ਨੇ।
ਹੂੰ ਤਾਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਕਾਂਗਰਸ ਜਿਹੜੀ ਹੈਗੀ ਹੈ ਉਹ ਕਿਸਾਨਾਂ ਦੇ ਸਮਰਥਨ ਦੇ ਵਿੱਚ ਹੈ ਤੇ ਅੱਜ ਭੁੱਖ ਹੜਤਾਲ ਜਿਹੜੀ ਹੈਗੀ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਜਿਹੜੇ ਹੈਗੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਤੇ ਹੁਣ ਜਿਸ ਤਰ੍ਹਾਂ ਦੇ ਨਾਲ ਕਾਂਗਰਸ ਜਿਹੜੀ ਹੈਗੀ ਹੈ ਭੁੱਖ ਹੜਤਾਲ ਤੇ ਬੈਠੀ ਹੈ, ਕਿਸਾਨਾਂ ਦੇ ਸਮਰਥਨ ਦੇ ਵਿੱਚ ਹੈ, ਤਾਂ ਨਿਸ਼ਚਿਤ ਤੌਰ ਤੇ ਕੇਂਦਰ ਸਰਕਾਰ ਦੇ ਉੱਤੇ ਹੋਰ ਪ੍ਰਹਾਰ ਰਾਜਨੀਤਿਕ ਤੌਰ ਤੇ ਤਿੱਖੇ ਹੋਣਗੇ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, India news.